इंटर्नशिप्स से समर ट्रेनिंग्स लिए एक सही जगह लाभ रहे हो जी हाँ तो बिल्कुल सही वीडियो पर पहुंच गए हो रजिस्ट्रेशन फॉर समर ट्रेनिंग एंड समर इंटर्नशिप्स चल रही हैं एट सी बी आई जो कि एक आई सर्टिफाइड सीफाइड इंस्टीट्यूट हैं इत ਪੋਲੀਟੈਕਨਿਕ ਅਤੇ ਮੈਨੇਜਮੈਂਟ ਦੇ ਸਟੂਡੈਂਟਸ ਅਪਲਾਈ ਕਰ ਸਕਦੇ ਹਨ ਅਤੇ ਇੰਟਰਵਿਊ ਦੇ ਲਈ ਆਪਣੇ ਆਪ ਨੂੰ ਤਿਆਰ ਕਰ ਸਕਦੇ ਹਨ ਇਸ ਤੋਂ ਇਲਾਵਾ ਪਰਸਨੈਲਿਟੀ ਡਵੈਲਪਮੈਂਟ ਤੇ ਹੋਰ ਕਈ ਵਰਕਸ਼ਾਪਸ ਵੀ ਹੋਣਗੀਆਂ ਜਿਹਦੇ ਲਈ ਤੁਸੀਂ ਆਪਣੇ ਆਪ ਨੂੰ ਰਜਿਸਟਰ ਕਰ ਸਕਦੇ ਹੋ ਸਕਰੀਨ ਤੇ ਦਿੱਤੇ ਗਏ ਨੰਬਰ ਤੇ ਮੇਰਾ ਨਾਮ ਸ਼ਮਾਈਲਾ ਹੈ ਮੈਂ ਵੀਡੀਓ ਐਡੀਟਿੰਗ ਦਾ ਕੋਰਸ ਕਰ ਰਹੀ ਹਾਂ ਤੇ ਮੈਂ ਇਥੇ ਜਦੋਂ ਆਈ ਹਾਂ ਉਦੋਂ ਤੇ ਮੈਨੂੰ ਕੁਝ ਵੀ ਬਿਲਕੁਲ ਨੌਲੇਜ ਨਹੀਂ ਪਰ ਜਿਹੜੇ ਸਰ ਨੇ ਮੇਰੇ ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਮੈਨੂੰ ਸਮਝਾਇਆ ਮੈਂ ਬਾਰ-ਬਾਰ ਪੁੱਛਿਆ ਨਾ ਬਾਰ-ਬਾਰ ਹੀ ਸਮਝਾਇਆ এনवायरमेंट ਬਹੁਤ ਵਧੀਆ ਇੱਥੋਂ ਦਾ ਸਟਾਫ ਜਿਹੜੇ ਇਹਨਾਂ ਦੇ ਨੇ ਉਹ ਵੀ ਬਹੁਤ ਕੋਆਪਰੇਟਿਵ ਨੇ ਐਂਡ ਮੈਡਮ ਜਿਹੜੇ ਸਰ ਨੇ ਉਹ ਵੀ ਬਹੁਤ ਹੀ ਨਾਈਸ ਨੇ ਬਹੁਤ ਅੱਛੇ ਤਰੀਕੇ ਨਾਲ ਗਾਈਡ ਕਰਦੇ ਨੇ ਮੈਨੂੰ ਕਿੰਨਾ ਜ਼ਿਆਦਾ ਫਾਇਦਾ ਹੋ ਰਿਹਾ ਤੁਹਾਨੂੰ ਕਿਉਂਕਿ ਬਾਕੀ ਸੈਂਟਰ ਦੇ ਦੇਖਿਆ ਹੈ ਕਿ ਯਾਰ ਜਦੋਂ ਡਾਕਸੀ ਕਲੀਅਰ ਹੋਣੇ ਜਾਂ ਆਉਣਾ ਵਧੀਆ ਤਰੀਕੇ ਨਾਲ ਰਿਪੋਰਟਸ ਨਹੀਂ ਕਰਵਾਉਂਦੇ ਇੱਥੇ ਵੀ ਬਹੁਤ ਜ਼ਿਆਦਾ ਫਰਕ ਹੈ ਇੱਥੇ ਇੱਕ ਤੇ ਸਭ ਨਾਲ ਵੱਡਾ ਫਰਕ ਆ ਕਿ ਸਾਨੂੰ ਆਪਣੇ ਡਿਸਟ੍ਰਿਕਟ ਚ ਬਹੁਤ ਵਧੀਆ ਇੱਕ ਸੈਂਟਰ ਮਿਲ ਗਿਆ ਵੇ ਜਿਹਦੇ ਚ ਮੈਨੂੰ ਬਹੁਤ ਪਰਸਨਲੀ ਅੱਛਾ ਫੀਲ ਹੋ ਰਿਹਾ ਕਿਉਂਕਿ ਮੈਨੂੰ ਬਿਲਕੁਲ ਐਡੀਟਿੰਗ ਆਂਦੀ ਨਹੀਂ ਮੈਂ ਇੰਸਟਾਗ੍ਰਾਮ ਵੀ ਯੂਜ਼ ਕਰਨੀ ਆ ਫੇਸਬੁੱਕ ਵੀ ਪਰ ਮੈਨੂੰ ਐਡੀਟਿੰਗ ਨਹੀਂ ਆਉਂਦੀ ਪਰ ਜਦੋਂ ਦੀ ਮੈਥੋਂ ਸਟਾਰਟ ਕਿਟ ਆਪਣਾ ਕੋਰਸ ਮੈਨੂੰ ਕਾਫੀ ਮੇਰੇ ਡਾਊਟਸ ਕਲੀਅਰ ਹੋਏ ਨੇ ਕਾਫੀ ਚੀਜ਼ਾਂ ਦੀ ਨੌਲੇਜ ਮਿਲੀ ਹੈ ਬਹੁਤ ਵਧੀਆ ਤਰੀਕੇ ਨਾਲ ਇਹਨਾਂ ਨੇ ਸਮਝਾਇਆ ਕੋਈ ਕੋਰਸ ਨਹੀਂ ਦਾ ਐਡੀਟਿੰਗ ਦਾ ਜਾਂ ਇਸ ਤਰ੍ਹਾਂ ਦੇ ਕਾਫੀ ਨਵੇਂ ਕੋਰਸ ਜਿਹੜੇ ਸਿਰਫ ਸੀਡੀਨ ਕੋਟੇਕੀ ਕਰਵਾ ਰਿਹਾ ਕੋਈ ਦੂਸਰੀ ਕੋਈ ਸੈਂਟਰ ਵਿੱਚ ਇਸ ਤਰ੍ਹਾਂ ਦਾ ਰਿਹਾ ਨਹੀਂ हाँ जी सारे बहुत बढ़िया जिन्ने में इनहा दे डिफरेंट टाइप दे कोर्सेस ने जो आजकल दी न्यू जनरेशन वास्ते बहुत ही ज्यादा बेनिफिड ने क्योंकि आजकल दा जोड़ा दौर चलण दा ओ थानू पता है एडिटिंग दा ही चलण दा है ते सर क्या नाम है आपका मेरा नाम मनप्रीत है मैं अपने पाइथन प्रोग्रामिंग सीखने है ये 3 महीने दा मेरा कोर्स है मेनू 1 महीना हो गया स्टाफ बहुत वी मैं बहुत चंगी तरह समझ आधी पढ़ाते हैं बाकिया बहुत वीडियो है कि पूरी समझ आती है पूरी हेल्पिंग करते हैं तो पूरे पूरे, पूरे क्लियर करते हैं ਬਾਕੀ ਬੱਚਿਆਂ ਕੀ ਮੈਸੇਜ ਆ ਜਾਣਾ ਸੂ। ਕਿ ਬਾਕੀ ਬੱਚਿਆਂ ਨੂੰ ਮੈਂ ਕਹਿਣਾ ਚਾਹਾਂਗਾ ਕਿ ਸੀਬੀਐਨ ਇਨਫੋਟੈਕ ਆ ਉਹ ਜੋ ਤੁਸੀਂ ਸਿੱਖਣਾ ਇੱਥੇ ਕੋਰਸ ਲਓ ਬਹੁਤ ਵਧੀਆ ਦੇ ਇੱਥੇ ਟੀਚਰਸ